ਪੁੱਤ ਪਿਤਾ ਬਾਜਾਂ ਵਾਲੇ ਦੇ ਹੱਸ ਹੱਸ ਮੌਤ ਨੂੰ ਵਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਜਦ ਵੈਰੀ ਵਾਰਿਆ ਕਰਦੇ ਐ ਸਿੱਖੀ ਦੇ ਪੰਥ ਪਿਆਰੇ ਤੇ, ਗੁੱਸਾ ਖਾ ਯੋਧੇ ਉੱਠਦੇ ਫਿਰ ਲਾ ਕੇ ਚੋਟ ਨਿਗਾਰੇ ਤੇ। ਵੈਰੀ ਦੀ ਬਾਜੀ ਮੋੜਨ ਲਈ ਹੱਸ ਸੀਸ ਤਲੀ ਤੇ ਧਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਰਣ ਭੂਮੀ ਦੇ ਵਿੱਚ ਵੈਰੀ ਨਾਲ ਜਾ ਕੇ ਖੰਡਾ ਖੜਕਾਉਂਦੇ ਨੇ। ਤੇਗਾਂ ਦੀਆਂ ਧਾਰਾਂ ਤੇ ਨੱਚ ਕੇ ਮੁੜ ਬਾਜੀ ਨਿਉਂਦਾ ਪਾਉਂਦੇ ਨੇ। ਹੱਸ ਹੱਸ ਕੇ ਦੁੱਖ ਤਕਲੀਫਾਂ ਸੀਨੇ ਦੇ ਉੱਪਰ ਜਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਜੋ ਲਾੜੇ ਹੀਰੇ ਆਜ਼ਾਦੀ ਦੇ ਕਦੇ ਗੋਲੀਆਂ ਦੇ ਨਾਲ ਰੁਕਦੇ ਨਹੀਂ। ਝੱਲ ਲੈਣ ਤਸੀਹੇ ਤਨ ਉੱਤੇ ਪਰ ਜ਼ਾਲਮ ਅੱਗੇ ਝੁਕਦੇ ਨਹੀਂ। ਸਿੱਖੀ ਦੀ ਸ਼ਾਨ ਬਚਾਉਣ ਲਈ ਹੱਸ ਹੱਸ ਮੌਤ ਨੂੰ ਵਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਦੇ ਕੇ ਸ਼ਹਾਦਤ ਲਾ ਦਿੰਦੇ ਕੰਬਣ ਜ਼ਾਲਮ ਸਰਕਾਰਾਂ ਨੂੰ। ਸਭ ਤੋਂ ਵੱਧ ਮਾਣ ਪ੍ਰਾਪਤ ਹੈ ਕਹੇ ਲਕਸ਼ਮਣ ਸਿੰਘ ਸਰਦਾਰਾਂ ਨੂੰ। ਯੋਧਿਆਂ ਦੀਆਂ ਮੜ੍ਹੀਆਂ ਤੇ ਦੇਖੋ ਨਿਤ ਸਰਧਾ ਦੇ ਫੁੱਲ ਚੜ੍ਹਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਨਿੱਤ ਤਾਰ ਬਿਆਨੇ ਸਿਰਾਂ ਦੇ ਯੋਧੇ ਇਤਿਹਾਸ ਬਣਾਉਂਦੇ ਨੇ। ਤਾਈਓ ਤਾਂ ਰਾਗੀ ਢਾਡੀ ਨਿੱਤ ਜਸ ਯੋਧਿਆਂ ਦਾ ਗਾਉਂਦੇ ਨੇ। ਮੱਚਦੀ ਸ਼ਮ੍ਹਾ ਤੇ ਯੋਧੇ ਜੋ ਨਿੱਤ ਵਾਂਗ ਪਤੰਗਿਆਂ ਸੜਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ। ਅਮਰ ਸ਼ਹੀਦਾਂ ਨੂੰ ਲੋਕੀਂ ਨਿੱਤ ਝੁਕ ਝੁਕ ਸਿਜਦੇ ਕਰਦੇ ਨੇ।